Shiromani Akali Dal ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ। ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Shiromani Akali Dal ਦੀ working committee ਦੀ ਅੱਜ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਹੱਥ ਖੜੇ ਕਰਕੇ ਸਮੁੱਚੀ ਲੀਡਰਸ਼ਿਪ ਨੇ ਜੋ Sukhbir Singh Badal ਦੇ ਧੜੇ ਦੇ ਨਾਲ ਸਹਿਮਤੀ ਰੱਖਦੇ ਨੇ, Sukhbir Singh Badal ਦੀ ਪ੍ਰਧਾਨਗੀ ਦੇ ਹੇਠ ਚੱਲਣਾ ਚਾਹੁੰਦੇ ਨੇ, ਉਹਨਾਂ ਵਿੱਚ ਵੱਡੇ ਨਾਮ ਨੇ। ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਕਿਸ ਨੇ ਨਾਅਰਿਆਂ ਤੇ ਜਕਾਰਿਆਂ ਦੇ ਨਾਲ Sukhbir Singh Badal ਦੇ ਹੱਕ ਵਿੱਚ ਭੁਗਤਦੇ ਜਿਹੜੇ ਦਿਖਾਈ ਦੇ ਰਹੇ ਨੇ ਲੀਡਰਸ਼ਿਪ। ਉਹਨਾਂ ਨੇ ਤਾਂ ਇੱਥੋਂ ਤੱਕ ਵਿਰੋਧੀਆਂ ਨੂੰ ਕਹਿ ਦਿੱਤਾ ਹੈ ਕਿ ਦੁਸ਼ਮਣ ਦੇ ਹੱਥਾਂ ਵਿੱਚ ਨਾ ਖੇਡੋ। ਹੋਰ ਕਿਹੜੀ ਅਪੀਲ ਕੀਤੀ ਹੈ ਸ਼੍ਰੋਮਣੀ ਗੁਰ ਜਿਹੜਾ Shiromani Akali Dal ਨੇ ਵਿੱਚ working committee ਨੇ ਅੱਜ ਦੀ ਬੈਠਕ ਵਿੱਚ ਪਾਰਟੀ ਪ੍ਰਧਾਨ Sukhbir Singh Badal ਦੀ ਅਗਵਾਈ ਵਿੱਚ ਪੂਰਨ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਵਿਰੋਧੀ ਧੜੇ ਨੂੰ ਪੰਥ ਦੇ ਦੁਸ਼ਮਣਾਂ ਦੇ ਹੱਥਾਂ ਵਿੱਚ ਨਾ ਖੇਡਣ ਦੀ ਅਪੀਲ ਵੀ ਕੀਤੀ ਹੈ। Shiromani Akali Dal working committee ਨੇ ਪਾਰਟੀ ਪ੍ਰਧਾਨ ਨੂੰ ਪਾਰਟੀ, ਪੰਥ ਤੇ ਪੰਜਾਬ ਵਿਰੁੱਧ ਹੋ ਰਹੀਆਂ ਸਾਜ਼ਿਸ਼ਾਂ ਦਾ ਪਰਦਾਫਾਸ਼ ਕਰਨ ਦੇ ਯਤਨਾਂ ਦੀ ਅਗਵਾਈ ਕਰਨ ਲਈ ਵੀ ਕਿਹਾ। ਇਹ ਕੌਣ ਕਹਿ ਰਿਹਾ? Shiromani Akali Dal ਦਾ ਅਫੀਸ਼ੀਅਲ ਅਕਾਊਂਟ ਜਾਂ Shiromani Akali Dal ਦਾ ਸਾਂਝਾ ਬਿਆਨ। ਜਿਹੜੇ ਕੀ ਕਹਿ ਰਹੇ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਵਿਰੋਧੀ ਧੜਾ, ਉਹ ਆਪ ਹੀ ਸ਼ਬਦ ਵਰਤ ਰਹੇ ਨੇ ਕਿ ਸਾਡਾ ਜਿਹੜਾ ਵਿਰੋਧੀ ਧੜਾ ਹੈ ਉਹ ਪੰਥ ਦੇ ਦੁਸ਼ਮਣਾਂ ਦੇ ਹੱਥਾਂ ਵਿੱਚ ਨਾ ਖੇਡੇ, ਇਸ ਦੀ ਅਪੀਲ ਕੀਤੀ ਗਈ ਹੈ। ਹੁਣ ਜੋ ਵੀਡੀਓ ਸਾਹਮਣੇ ਆਈ ਹੈ working committee ਦੀ ਬੈਠਕ ਹੋਣ ਤੋਂ ਬਾਅਦ ਦੀ, ਜਿਸ ਦੀ ਅਗਵਾਈ Sukhbir Singh Badal ਖੁਦ Shiromani Akali Dal ਦੇ ਪ੍ਰਧਾਨ ਕਰ ਰਹੇ ਸਨ, ਉਸ ਤਸਵੀਰ ਨੂੰ ਪਹਿਲਾਂ ਦੇਖ ਲਓ ਕਿ ਉਸ ਤਸਵੀਰ ਦੇ ਵਿੱਚ ਕੌਣ-ਕੌਣ ਨਜ਼ਰ ਆ ਰਿਹਾ ਹੈ। ਤੁਸੀਂ ਖੁਦ ਦੇਖ ਲਿਆ ਕਿ Shiromani Akali Dal ਦੇ ਮੁੱਖ ਦਫ਼ਤਰ ਚੰਡੀਗੜ੍ਹ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ, ਜਿੱਥੇ Sukhbir Singh Badal ਦੀ ਪ੍ਰਧਾਨਗੀ ਦੇ ਹੇਠ ਚੱਲਣ ਲਈ ਵੱਡੇ ਆਗੂ ਤਿਆਰ ਹੋਏ ਬੈਠੇ ਨੇ, ਜਿਹੜੇ ਕਿ ਪਹਿਲਾਂ ਤੋਂ ਹੀ Sukhbir Singh Badal ਨੂੰ ਯੋਗ ਪ੍ਰਧਾਨ ਦੱਸ ਰਹੇ ਸਨ। ਪਰ ਵਿਰੋਧੀ ਧੜੇ ਨੂੰ ਇੱਕ ਅਪੀਲ ਕੀਤੀ ਗਈ ਹੈ ਉਸ ਧੜੇ ਦੇ ਵੱਲੋਂ, Shiromani Akali Dal ਵੱਲੋਂ ਜਾਂ Sukhbir Singh Badal ਦੀ ਪ੍ਰਧਾਨਗੀ ਹੇਠ ਚੱਲਣ ਵਾਲੇ ਵੱਲੋਂ, ਕਿਉਂਕਿ working committee ਦੀ ਬੈਠਕ ਹੋਈ ਹੈ ਤੇ ਉਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਪੰਥ ਦੇ ਵਿਰੋਧੀਆਂ ਦੇ ਜਿਹੜੇ ਦੁਸ਼ਮਣ ਨੇ, ਪੰਥ ਵਿਰੋਧੀ, ਉਹਨਾਂ ਦੇ ਹੱਥਾਂ ਵਿੱਚ ਖੇਡਣਾ ਬੰਦ ਕਰੋ, ਇਹ ਅਪੀਲ ਕੀਤੀ ਹੈ। ਪਰ ਜਿਹੜੀ ਬੀਤੇ ਦਿਨ ਬੈਠਕ ਹੁੰਦੀ ਹੈ ਜਲੰਧਰ ਦੇ ਵਿੱਚ, ਵੱਡੇ ਚਿਹਰੇ ਦਿਖਾਈ ਦਿੱਤੇ ਸਨ, ਜਿਸ ਵਿੱਚ ਪ੍ਰੋਫੈਸਰ prem singh chandumajra, ਜਿਸ ਦੇ ਵਿੱਚ ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਜਿੱਥੇ ਕਿ ਸੁੱਚਾ ਸਿੰਘ ਛੋਟੇਪੁਰ, ਸੁਰਜੀਤ ਸਿੰਘ ਰਖੜਾ, ਚਰਨਜੀਤ ਸਿੰਘ ਬਰਾੜ ਹੋਣੀ, ਇਹ ਸਾਰਾ ਧੜਾ, ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਇਕੱਠੇ ਹੋਏ ਸਨ, ਗੁਰਪ੍ਰਤਾਪ ਸਿੰਘ ਵਡਾਲਾ, ਇਸ ਤੋਂ ਇਲਾਵਾ ਕਿ ਐਸਜੀਪੀਸੀ ਦੇ ਕਈ ਮੈਂਬਰ ਵੀ ਸ਼ਾਮਲ ਹੋਏ। ਉਹਨਾਂ ਨੇ ਵਿਉਂਤ ਬਣਾਈ ਕਿ ਹੁਣ ਅਸੀਂ Shiromani Akali Dal ਬਚਾਓ ਲਹਿਰ ਦਾ ਆਗਾਜ਼ ਪਹਿਲੀ ਜੁਲਾਈ ਤੋਂ ਕਰਾਂਗੇ। ਇਹ ਟਕਸਾਲੀ ਆਗੂਆਂ ਦਾ ਐਲਾਨ ਹੋ ਗਿਆ, ਪਰ ਪਾਰਟੀ ਦੇ ਅੰਦਰ ਰਹਿ ਕੇ ਲੜਿਆ ਜਾ ਰਿਹਾ ਕਿ ਵਰਕਰਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਹੋਏ ਸੁਖਬੀਰ ਤਿਆਗ ਦੀ ਭਾਵਨਾ ਦਿਖਾਉਣ, ਇਹ ਗੱਲ ਹੋਈ ਸੀ। ਪਰ ਇੱਕ ਪਾਸੇ ਉਧਰ ਤਿਆਗ ਦੀ ਭਾਵਨਾ ਦੀਆਂ ਅਪੀਲਾਂ ਹੋ ਰਹੀਆਂ ਨੇ ਤੇ ਇਧਰੋਂ Sukhbir Singh Badal ਦੇ ਧੜੇ ਨੇ ਆਖ ਦਿੱਤਾ ਹੈ ਕਿ ਤੁਸੀਂ ਪੰਥ ਦੇ ਦੁਸ਼ਮਣਾਂ ਦੇ ਹੱਥਾਂ ਵਿੱਚ ਨਾ ਖੇਡੋ। ਤੇ ਪੰਥ ਦਾ ਦੁਸ਼ਮਣ ਕੌਣ ਹੈ?
ਉਹ ਭਲੀ ਭਾਂਤ ਸਾਰੇ ਜਾਣੂ ਨੇ ਕਿ Sukhbir Singh Badal ਦਾ ਜਾਂ Shiromani Akali Dal ਦੇ ਵਿੱਚ ਉਸ ਧੜੇ ਦਾ ਕਿਸ ਵੱਲ ਇਸ਼ਾਰਾ ਹੈ। ਉਹਨਾਂ ਨੇ ਤਾਂ ਬੀਤੇ ਦਿਨ ਇੱਥੋਂ ਤੱਕ ਕਹਿ ਦਿੱਤਾ ਕਿ ਭਾਜਪਾ ਤੇ ਕੇਂਦਰੀ ਏਜੰਸੀਆਂ Shiromani Akali Dal ਨੂੰ ਤੋੜਨ ਦਾ ਕੰਮ ਕਰ ਰਹੀਆਂ ਨੇ। ਇਸ ਵਿੱਚ ਕਿੰਨੀ ਸੱਚਾਈ ਹੈ? ਹਾਲਾਂਕਿ ਭਾਜਪਾ ਦੇ ਪ੍ਰਧਾਨ ਸੂਬੇ ਦੇ ਸੁਨੀਲ ਜਾਖੜ ਨੇ ਤਾਂ Shiromani Akali Dal ਦੇ ਬਚੇ ਰਹਿਣ ਦੀ ਦਲੀਲ ਦਿੱਤੀ ਹੈ, ਪਰ ਇਹ ਸਾਰੀ ਕਸ਼ਮਕਸ਼ ਦੇ ਵਿੱਚ ਹੁਣ ਇੱਕ ਗੱਲ ਤੈਅ ਹੋ ਗਈ ਹੈ ਕਿ ਇੱਕ ਜੁਲਾਈ ਨੂੰ ਦਿੱਤਾ ਗਿਆ ਜਿਹੜਾ ਸੱਦਾ, ਜਿਹੜਾ ਕਿ ਟਕਸਾਲੀ ਆਗੂਆਂ ਦਾ, ਉਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਕਿੰਨੇ ਲੋਕ ਪੁੱਜਦੇ ਨੇ, ਮਾਫੀ ਵੀ ਮੰਗੀ ਜਾਣੀ ਹੈ, ਆਗਾਜ਼ ਵੀ ਹੋਣਾ ਉੱਥੋਂ Shiromani Akali Dal ਨੂੰ ਬਚਾਉਣ ਦਾ, ਪਰ ਬਚਾਉਣਾ ਕਿਸ ਤੋਂ ਹੈ, ਇਸ ਦਾ ਸਵਾਲ ਉੱਥੇ ਦਾ ਉੱਥੇ ਖੜਾ ਹੈ। ਜਿੱਥੋਂ ਤੱਕ ਰਹੀ ਗੱਲ Shiromani Akali Dal ਪਾਰਟੀ ਦੇ ਫੈਸਲੇ ਦੀ, ਉਸ ਦੇ ਵਿੱਚ ਆਗੂਆਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ Sukhbir Singh Badal ਦੀ ਅਗਵਾਈ ਵਿੱਚ ਹੀ ਚੱਲਣਗੇ, ਉਹਨਾਂ ਤੋਂ ਯੋਗ ਕੋਈ ਨਹੀਂ। ਉਹ ਇੱਕ ਵਾਰੀ ਫਿਰ ਸਾਂਝਾ ਕਰ ਦਿੰਨੇ ਆ, ਜੋ Shiromani Akali Dal ਦੇ ਵੱਲੋਂ ਬਿਆਨ ਸਾਂਝਾ ਕੀਤਾ ਗਿਆ, ਉਸ ਵਿੱਚ ਸਾਫ਼ ਸ਼ਬਦਾਂ ਵਿੱਚ ਦੋ ਟੁੱਕ ਜਵਾਬ ਦੇ ਦਿੱਤਾ ਗਿਆ ਆਪਣੇ ਵਿਰੋਧੀ ਧੜੇ ਨੂੰ ਕਿ Shiromani Akali Dal working committee ਨੇ ਅੱਜ ਦੀ ਬੈਠਕ ਵਿੱਚ ਪਾਰਟੀ ਪ੍ਰਧਾਨ Sukhbir Singh Badal ਦੀ ਅਗਵਾਈ ਵਿੱਚ ਪੂਰਨ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਵਿਰੋਧੀ ਧੜੇ ਨੂੰ ਵੀ ਪੰਥ ਦੇ ਦੁਸ਼ਮਣਾਂ ਦੇ ਹੱਥਾਂ ਵਿੱਚ ਨਾ ਖੇਡਣ ਦੀ ਅਪੀਲ ਕੀਤੀ ਹੈ। Shiromani Akali Dal working committee ਨੇ ਪਾਰਟੀ ਪ੍ਰਧਾਨ ਨੂੰ ਪਾਰਟੀ, ਪੰਥ ਤੇ ਪੰਜਾਬ ਵਿਰੁੱਧ ਹੋ ਰਹੀਆਂ ਸਾਜ਼ਿਸ਼ਾਂ ਦਾ ਫਰਦਾ ਪਰਦਾਫਾਸ਼ ਕਰਨ ਦੇ ਯਤਨਾਂ ਦੀ ਅਗਵਾਈ ਕਰਨ ਲਈ ਵੀ ਆਖਿਆ। ਹੁਣ Sukhbir Singh Badal ਪਾਰਟੀ ਪ੍ਰਧਾਨ ਨੂੰ ਜਿਹੜਾ ਉਹ ਇੱਕ ਧੜਾ ਹੈ, ਜਿਸ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਵੀ ਨੇ, ਜਿਸ ਵਿੱਚ ਜਨਮੇਜਾ ਸਿੰਘ ਸੇਖੋਂ ਵੀ ਨੇ, ਮਹੇਸ਼ਇੰਦਰ ਸਿੰਘ ਗਰੇਵਾਲ ਨੇ, ਇੱਥੋਂ ਤੱਕ ਕਿ ਬੰਟੀ ਰੋਮਾਣਾ ਤੇ ਹੋਰ ਬਹੁਤ ਸਾਰੇ ਲੀਡਰ ਨੇ, ਜਿਹੜੇ ਕਿ virsa singh valtoha ਵੀ ਉਹਨਾਂ ਦੇ ਵਿੱਚੋਂ ਇੱਕ ਨੇ, ਜਿਹੜੇ ਕਿ ਇਸ ਗੱਲ ਦੀ ਜ਼ਿਕਰ ਕਰਦੇ ਦਿਖਾਈ ਦੇ ਰਹੇ ਨੇ। ਔਰ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਪ੍ਰੋਫੈਸਰ prem singh chandumajra, ਜੋ ਕਿ working committee ਦਾ ਹਿੱਸਾ ਨਹੀਂ ਬਣੇ, ਤਾਂ ਉਹ ਇਸ ਤਸਵੀਰ ਦੇ ਵਿੱਚ ਨਹੀਂ ਦਿਖਾਈ ਦੇ ਰਹੇ, ਕਿਉਂਕਿ ਬੀਤੇ ਦਿਨ ਉਹ ਜਲੰਧਰ ਦੇ ਵਿੱਚ ਦਿਖਾਈ ਦਿੱਤੇ ਸਨ। ਉਹਨਾਂ ਦੇ ਨਾਲ ਕਿਹੜੇ-ਕਿਹੜੇ ਆਗੂ ਸਨ, ਉਹ ਵੀ ਤਸਵੀਰਾਂ ਤੁਸੀਂ ਹੁਣ ਤੱਕ ਸਭ ਨੇ ਦੇਖੀਆਂ ਨੇ। ਪਰ ਇੱਕ ਗੱਲ ਤੈਅ ਹੋ ਚੁੱਕੀ ਹੈ ਕਿ ਇੱਕ ਧੜੇ ਨੇ ਇਹ ਇਰਾਦਾ ਬਣਾ ਲਿਆ ਕਿ Shiromani Akali Dal ਨੂੰ ਬਚਾਉਣ ਲਈ ਲਹਿਰ ਖੜੀ ਕਰਨੀ ਹੈ, ਆਗਾਜ਼ ਹੋਣਾ ਹੈ ਅਕਾਲ ਤਖਤ ਸਾਹਿਬ ਤੋਂ ਇੱਕ ਜੁਲਾਈ ਤੋਂ, ਤੇ ਦੂਜੇ ਧੜਾ ਜਿਹੜਾ ਕਿ ਪਹਿਲਾਂ ਹੀ Sukhbir Singh Badal ਦੀ ਅਗਵਾਈ ਵਿੱਚ ਚੱਲਣ ਨੂੰ ਤਿਆਰ ਬੈਠਾ ਹੈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਪੂਰਨ ਵਿਸ਼ਵਾਸ ਪ੍ਰਗਟ ਕੀਤਾ ਹੈ, ਪੰਥ ਤੇ ਪੰਜਾਬ ਦੇ ਖਿਲਾਫ ਹੋ ਰਹੀਆਂ ਸਾਜ਼ਿਸ਼ਾਂ ਦਾ ਪਰਦਾਫਾਸ਼ ਵੀ ਕਰਨ ਦੇ ਦੀ ਅਗਵਾਈ ਹੈ ਜਿਹੜੀ ਉਹ ਵੀ Sukhbir Singh Badal ਹੀ ਕਰਨਗੇ। ਤਾਂ ਇਹ ਤਾਜ਼ਾ ਅਪਡੇਟ ਸੀ Shiromani Akali Dal ਦੇ ਵਿੱਚ ਪਏ ਖਿਲਾਰੇ ਦਾ। ਇਸ ਦੇ ਬਾਬਤ ਤੁਹਾਡਾ ਕੀ ਮੰਨਣਾ ਹੈ, ਕੀ ਵਿਚਾਰ ਹੈ, ਆਪਣੇ ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।